ਸਤਿ ਸ਼੍ਰੀ ਅਕਾਲ, ਮੈਂ yadwinder singh toor, ਤੁਸੀਂ ਦੇਖ ਰਹੇ ਹੋ TirchhiNazar ਵੱਡੀਆਂ ਤੇ ਤਾਜ਼ਾ ਖਬਰਾਂ ਉੱਤੇ। ਅਸੀਂ ਰੋਜ਼ ਦੀ ਤਰ੍ਹਾਂ ਅੱਜ ਫੇਰ ਤੁਹਾਡੇ ਸਨਮੁਖ ਹਾਜ਼ਰ ਹੋ ਗਏ ਹਾਂ ਵੱਡੀਆਂ ਤੇ ਤਾਜ਼ਾ ਖਬਰਾਂ ਦੇ ਉੱਤੇ ਤਿਰਛੀ ਨਜ਼ਰ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਤਬਸਰਾ ਕਰਦੇ ਹਾਂ, ਉਹਨਾਂ ਵੱਡੀਆਂ ਖਬਰਾਂ ਦੇ ਬਾਰੇ ਚਰਚਾ ਕਰਦੇ ਹਾਂ ਜੋ ਖਬਰਾਂ ਪੂਰੀ ਮੁਲਕ ਦੇ ਵਿੱਚ ਜਾਂ ਇੱਕ ਆਪਣੇ ਸੂਬੇ ਪੰਜਾਬ ਦੇ ਸੂਬੇ ਨਾਲ ਸੰਬੰਧਿਤ ਜੋ ਪੂਰੇ ਇਸ ਵਕਤ ਹੌਟ ਇਸ਼ੂ ਬਣੇ ਹੋਏ ਨੇ। ਅੱਜ ਦੀਆਂ ਜੋ ਮੁੱਖ ਖਬਰਾਂ ਨੇ ਉਹਨਾਂ ਦੇ ਵਿੱਚੋਂ ਸਭ ਤੋਂ ਅਹਿਮ ਜੋ ਖਬਰ ਉਹ ਆ ਰਹੀ ਹੈ ਕਿਸਾਨਾਂ ਦੇ ਬਾਬਤ, ਕਿਉਂਕਿ ਅੱਜ ਕਿਸਾਨਾਂ ਦੀ ਚੰਡੀਗੜ੍ਹ ਦੇ ਵਿੱਚ ਪੰਜਾਬ ਭਵਨ ਦੇ ਵਿੱਚ captain amarinder singh ਦੇ ਨਾਲ, ਮੁੱਖ ਮੰਤਰੀ ਪੰਜਾਬ ਦੇ ਨਾਲ ਮੀਟਿੰਗ ਹੋਈ ਹੈ। ਮੀਟਿੰਗ ਦੇ ਵਿੱਚ ਕੀ ਨਤੀਜੇ ਨਿਕਲੇ ਨੇ, ਕੀ ਕੀ ਕਿਸਾਨਾਂ ਨੇ ਫੈਸਲੇ ਲਏ ਨੇ, ਕੀ ਕਿਸਾਨਾਂ ਦੀ ਸਹਿਮਤੀ ਹੋ ਗਈ ਹੈ ਜਾਂ ਕੈਪਟਨ ਅਮਰਿੰਦਰ ਕਿਸਾਨਾਂ ਨੂੰ ਮਨਾਉਣ ਦੇ ਵਿੱਚ ਕੀ ਕਾਮਯਾਬ ਰਹੇ ਨੇ, ਤੇ ਇਸ ਦੇ ਨਾਲ ਕੀ ਹੋਰ ਫੈਸਲੇ ਲਏ ਗਏ ਨੇ, ਰੇਲ ਗੱਡੀਆਂ ਦੇ ਬਾਬਤ ਕੀ ਫੈਸਲੇ ਲਏ ਗਏ ਨੇ, ਇਹ ਸਾਰੇ ਅਸੀਂ ਗੱਲਬਾਤ ਕਰਾਂਗੇ। BaljitBalli ਐਡੀਟਰ babushahi network ਸਾਡੇ ਨਾਲ ਜੁੜ ਗਏ ਨੇ। ਬੱਲੀ ਸਾਹਿਬ, ਪਹਿਲਾਂ ਤਾਂ ਸਵਾਗਤ ਹੈ ਜੀ।
ਜੀ ਸ਼ੁਕਰੀਆ ਤੂਰ ਜੀ।
ਜੀ ਬੱਲੀ ਸਾਹਿਬ, ਆਪਾਂ ਅੱਜ ਫਿਰ ਉਹੀ ਕਿਸਾਨਾਂ ਦਾ ਮੁੱਦਾ ਜੋ ਅਹਿਮ ਹੈ, ਜਿਹਦੇ ਉੱਤੇ ਆਪਾਂ ਗੱਲਬਾਤ ਕਰਾਂਗੇ।
ਇਸ ਹਾਂ
ਸਭ ਤੋਂ ਪਹਿਲਾਂ ਤਾਂ ਮੈਂ ਦਰਸ਼ਕਾਂ ਨੂੰ ਸਾਡੇ ਨੂੰ ਦੱਸ ਦੇਵਾਂ ਕਿ ਸਾਡੇ ਨਾਲ ਤੁਸੀਂ ਲਾਈਵ ਵੀਡੀਓ ਦੇ ਵਿੱਚ ਜੁੜੇ ਹੋ ਤੇ ਇਸ ਨੂੰ ਸ਼ੇਅਰ ਕਰ ਦੇਵੋ। ਜੇ ਤੁਹਾਡੇ ਕੋਈ ਵੀ ਕਮੈਂਟਸ ਹੋਵੇ ਜਾਂ ਤੁਹਾਡੀ ਰਾਏ ਹੋਵੇ, ਅਸੀਂ ਤੁਹਾਨੂੰ ਇਹ ਤਾਕੀਦ ਕਰਦੇ ਹਾਂ ਕਿ ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜਾਂ ਫਿਰ ਆਪਣਾ ਜੋ ਕਮੈਂਟ ਹੈ, ਤੁਹਾਡਾ ਕੁਐਸਚਨ ਹੈ, ਸਵਾਲ ਹੈ ਕੋਈ ਵੀ, ਉਹ ਤੁਸੀਂ ਪੁੱਛ ਸਕਦੇ ਹੋ। BaljitBalli ਹੋਰੀ ਤੁਹਾਡੇ ਉਸ ਸਵਾਲ ਦਾ ਜਵਾਬ ਕੋਸ਼ਿਸ਼ ਕਰਾਂਗੇ ਕਿ ਉਸ ਦਾ ਬਖੂਬੀ ਜੋ ਤਰੀਕੇ ਨਾਲ ਸਹੀ ਸਹੀ ਤਰੀਕੇ ਨਾਲ ਅਸੀਂ ਉਸ ਦਾ ਜਵਾਬ ਦਈਏ। ਤੇ ਦੋ ਖਬਰਾਂ ਅੱਜ ਦੀਆਂ ਮੁੱਖ ਜੋ ਖਬਰਾਂ ਨੇ, ਪਹਿਲਾਂ ਤਾਂ ਮੈਂ ਤੁਹਾਨੂੰ ਦੱਸ ਹੀ ਚੁੱਕਿਆ ਕਿ captain amarinder singh ਨਾਲ ਜੋ ਮੀਟਿੰਗ ਹੋਈ ਹੈ ਕਿਸਾਨਾਂ ਦੀ ਚੰਡੀਗੜ੍ਹ ਦੇ ਵਿੱਚ, ਉਹਦੇ ਵਿੱਚ ਕੀ ਫੈਸਲਾ ਲਿਆ ਗਿਆ ਹੈ ਤੇ ਕੀ ਕਿਸਾਨ ਆਪਣਾ ਜੋ 26-27 ਦਾ ਧਰਨਾ ਜਾਂ delhi ਵੱਲ ਨੂੰ ਕੂਚ ਕਰਨ ਦਾ ਕੀ ਉਹ ਆਪਦਾ ਜਾਰੀ ਰੱਖਣਗੇ, ਇਸ ਦੇ ਬਾਬਤ ਆਪਾਂ ਬੱਲੀ ਸਾਹਿਬ ਹੁਣਾਂ ਦੇ ਨਾਲ, BaljitBalli ਨਾਲ ਆਪਾਂ ਚਰਚਾ ਕਰਾਂਗੇ। ਤੇ ਦੂਜੀ ਅਹਿਮ ਖਬਰ ਜੋ ਕਿ Dera ਪ੍ਰੇਮੀ ਨਾਲ ਜੁੜੀ ਹੋਈ ਹੈ, ਜਿਨ੍ਹਾਂ ਦਾ ਬੀਤੇ ਦਿਨੀ ਕਤਲ ਹੋ ਗਿਆ ਸੀ ਬਠਿੰਡਾ ਜ਼ਿਲ੍ਹੇ ਦੇ ਵਿੱਚ, ਭਗਤਾ ਭਾਈ ਦੇ ਵਿੱਚ, ਤੇ ਉਹ ਕਿਸ ਨੇ ਕਤਲ ਕੀਤਾ ਸੀ, ਕਿਸ ਨੇ ਉਸ ਦੀ ਜ਼ਿੰਮੇਵਾਰੀ ਲਈ ਹੈ, ਇਹਨਾਂ ਦੋਵਾਂ ਵੱਡੀਆਂ ਖਬਰਾਂ ਦੇ ਉੱਤੇ ਚਰਚਾ ਕਰਾਂਗੇ। ਸੋ ਬੱਲੀ ਸਾਹਿਬ, ਪਹਿਲੀ ਖਬਰ ਦੇ ਵੱਲ ਰੁਖ ਕਰਾਂਗੇ। ਸਾਡੇ ਨਾਲ ਵਿਊਅਰਸ ਵੈਸੇ ਜੁੜਦੇ ਜਾ ਰਹੇ ਨੇ। ਪਹਿਲੀ ਖਬਰ ਆਪਾਂ ਉਹਦੇ ਵੱਲ ਕਰਾਂਗੇ ਰੁਖ ਕੇ ਕੈਪਟਨ ਅਮਰਿੰਦਰ ਦੇ ਨਾਲ ਅੱਜ ਕਿਸਾਨਾਂ ਦੀ ਮੀਟਿੰਗ ਕਿਵੇਂ ਦੀ ਰਹੀ ਹੈ, ਕੀ ਕਿਸਾਨਾਂ ਨੇ ਕੈਪਟਨ ਦੀ ਮੰਨੀ ਹੈ ਜਾਂ ਫਿਰ ਉਹਨਾਂ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਸੁਲ੍ਹਾ ਹੋਈ ਹੈ ਜਾਂ ਕੋਈ ਇਹੋ ਜਿਹਾ ਸਮਝੌਤਾ ਹੋਇਆ ਕੋਈ ਕਿ ਕਿਸਾਨ ਜੋ ਰੇਲਾਂ ਬਾਬਤ ਕੈਪਟਨ ਅਮਰਿੰਦਰ ਦਿੰਦੇ ਆਉਂਦੇ ਨੇ ਬਿਆਨ ਕਿ ਪੰਜਾਬ ਨੂੰ ਕਰੋੜਾਂ ਦਾ ਘਾਟਾ ਪੈ ਰਿਹਾ, ਉਹਦੇ ਬਾਰੇ ਕੀ ਫੈਸਲੇ ਹੋਏ ਨੇ ਅੱਜ ਦੀ ਮੀਟਿੰਗ ਦੇ ਵਿੱਚ?
ਕਮੈਂਟ ਕਰਨ ਤੋਂ ਪਹਿਲਾਂ ਮੈਂ ਇੱਕ ਬੜੀ ਨਾ ਸੂਦਿੰਗ ਜੀ ਖਬਰ, ਜਿਹੜੀ ਚੰਗੀ ਖਬਰ ਛੋਟੀ ਜਿਹੀ ਸ਼ੇਅਰ ਕਰਨੀ ਚਾਹਣਾ ਪੰਜਾਬੀ ਜਗਤ ਵਾਸਤੇ, ਪੰਜਾਬੀਆਂ ਵਾਸਤੇ ਬੜੀ ਅੱਛੀ ਖਬਰ ਹੈ ਇੱਕ ਕਿ ਜਿਹੜੇ ਆਪਣੇ ਲੇਖਕ ਨੇ ਨਿੰਦਰ ਘੁੰਗਿਆਣਵੀ, ਉਹਨਾਂ ਦੀ ਕਿਤਾਬ ਹੈ ਕਿ ਜੱਜ ਦਾ ਅਰਦਲੀ।
ਹੂੰ ਹੂੰ ਜੀ ਜੀ, ਬਿਲਕੁਲ।
ਉਹ ਕਿਤਾਬ ਕੁਰੂਕਸ਼ੇਤਰ ਯੂਨੀਵਰਸਿਟੀ ਨੇ ਆਪਣੇ BA ਦੇ ਸਿਲੇਬਸ 'ਚ ਲਾਈ ਹੈ।
ਹੂੰ ਬਿਲਕੁਲ।
ਬੜੀ ਮਤਲਬ ਹਰਿਆਣੇ ਦੇ ਯੂਨੀਵਰਸਿਟੀ ਨੇ, ਹਰਿਆਣੇ ਦੀ ਯੂਨੀਵਰਸਿਟੀ ਨੇ ਨਿੰਦਰ ਘੁੰਗਿਆਣਵੀ ਦੀ ਜਿਹੜੀ ਜੱਜ ਦਾ ਅਰਦਲੀ ਕਿਤਾਬ, ਜਿਹਦੀ ਬਹੁਤ ਚਰਚਾ ਹੁੰਦੀ ਰਹੀ ਹੈ, ਤੇ ਕਿਉਂਕਿ ਇਹ ਆਪ ਖੁਦ ਆਪਣੀ ਸਵੈ ਜੀਵਨੀ ਵਰਗੀ ਹੈਗੀ ਉਹਦੀ ਇਹ ਕਿਤਾਬ ਜਿਹੜੀ, ਉਹ BA Punjabi ਦੇ ਤੀਜੇ ਸਮੈਸਟਰ ਦੇ ਵਿੱਚ ਉਹ ਜਿਹੜੀ ਉਹਦੀ ਸਵੈ ਜੀਵਨੀ ਹੈ ਇਹ, ਉਹਨੂੰ ਉਹਦੇ ਵਿੱਚ ਲਾਇਆ ਉਹਨਾਂ ਨੇ ਸਿਲੇਬਸ ਦੇ ਵਿੱਚ, ਕੋਰਸ ਦੇ ਵਿੱਚ।
ਜੀ ਹੂੰ ਜੀ ਜੀ ਜੀ, ਹੂੰ
ਸੋ ਬੜੀ ਮੈਂ ਸਮਝਦਾ ਸੀ ਵੀ ਇਹ ਖਬਰ ਵੀ ਸਾਡੇ ਜਿਹੜੇ ਦਰਸ਼ਕਾਂ ਨਾਲ ਸ਼ੇਅਰ ਕਰਨ ਵਾਲੀ ਹੈ।
ਠੀਕ ਹੈ ਜੀ, ਬਿਲਕੁਲ
ਤੇ ਇਹੋ ਜਿਹੀਆਂ ਜਿਹੜੀਆਂ ਇਹ babushahi ਤੇ ਇਹਦਾ ਵਿਸਥਾਰ ਜਿਹੜਾ ਉਹ ਅਸੀਂ babushahi.com ਤੇ ਆਪਣੀ ਵੈਬਸਾਈਟ ਤੇ ਦਿੱਤਾ ਹੋਇਆ, ਪੜ੍ਹ ਸਕਦੇ ਨੇ ਜਿਹੜੇ ਸਾਡੇ ਦਰਸ਼ਕ ਨੇ।
ਜੀ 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 ਜੀ, ਹੂੰ ਹੂੰ
ਹਾਂਜੀ, ਜਿਹੜਾ ਤੁਸੀਂ ਇਹ ਗੱਲ ਕੀਤੀ ਹੈ ਕਿ ਅੱਜ ਕੀ ਹੋਇਆ, ਗੱਡੀਆਂ ਦਾ ਪੇਚਾ ਜਿਹੜਾ ਕੇਂਦਰ ਤੇ ਪੰਜਾਬ ਦਾ ਪੇਚਾ ਫਸਿਆ ਹੋਇਆ ਸੀ ਕਿਸਾਨਾਂ ਤੇ ਕੇਂਦਰ ਦਾ, ਉਹਦਾ ਇੱਕ ਪੇਚ ਜਿਹੜਾ ਹੈ ਉਹ ਥੋੜਾ ਜਿਹਾ ਹੱਲ ਹੋ ਗਿਆ ਲੱਗਦਾ ਮੈਨੂੰ, ਉਹ ਖੁੱਲ ਗਿਆ ਪੇਚ ਇੱਕ ਤਾਂ।
ਜੀ, ਹੂੰ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਉਹਦੇ 'ਚ ਇਹ ਹੈ ਕਿ ਜਿਹੜਾ ਕਿਸਾਨਾਂ ਨੇ ਇਹ ਫੈਸਲਾ ਕਰਤਾ ਹੈ, ਜਿਹੜੇ ਕਿਸਾਨਾਂ ਨੇ ਸ਼ਰਤ ਰੱਖੀ ਸੀ ਕਿ ਪਹਿਲਾਂ ਅਸੀਂ ਮਾਲ ਗੱਡੀਆਂ ਚਲਾ ਲਓ, ਅਸੀਂ ਪੈਸੇਂਜਰ ਗੱਡੀਆਂ ਤਾਂ ਚਲਾਵਾਂਗੇ ਜਾਂ ਤਾਂ ਚੱਲਣ ਦੇਵਾਂਗੇ ਜੇ ਪਹਿਲਾਂ ਮਾਲ ਗੱਡੀਆਂ ਚਲਾਓਗੇ।
ਹੂੰ ਹੂੰ ਜੀ,
ਉਹ ਕਿਸਾਨ ਜਥੇਬੰਦੀਆਂ ਨੇ, ਜਿਹੜੀਆਂ 30 ਕਿਸਾਨ ਜਥੇਬੰਦੀਆਂ ਨੇ, ਉਹਨਾਂ ਨੇ ਇਹ ਸ਼ਰਤ ਜਿਹੜੀ ਹੈ captain amarinder singh ਦੀ ਮੀਟਿੰਗ ਤੋਂ ਬਾਅਦ ਉਹਨਾਂ ਨੇ ਅਨਾਉਂਸਮੈਂਟ ਕਰਤੀ ਕਿ ਉਹ ਸ਼ਰਤ ਅਸੀਂ ਹਟਾ ਲਈ, ਹੁਣ ਅਸੀਂ 23 ਤਾਰੀਖ ਤੋਂ ਜਿਹੜੇ ਕਿਸਾਨ ਰੇਲ ਗੱਡੀਆਂ ਜਿਹੜੀਆਂ ਉਹ ਚਾਲੂ ਹੋ ਸਕਦੀਆਂ ਨੇ ਸਾਰੀਆਂ, ਅਸੀਂ ਕਿਸੇ ਨੂੰ ਨਹੀਂ ਰੋਕਾਂਗੇ।
ਹੂੰ ਹੂੰ ਹੂੰ
ਤੇ 10 ਦਸੰਬਰ ਤੱਕ ਦਾ ਉਹਨਾਂ ਨੇ ਸਮਾਂ ਦਿੱਤਾ ਕਿ ਉਦੋਂ ਤੱਕ ਜਿਹੜੀ ਹੈ ਉਹ ਖੁੱਲ੍ਹ ਹੋਏਗੀ, ਉਦੋਂ ਤੱਕ ਜੇ ਮਸਲਾ ਨਾ ਹੱਲ ਹੋਇਆ ਸਾਡਾ, ਮੰਗਾਂ ਨਾ ਮੰਨੀਆਂ ਖੇਤੀ ਐਕਟਾਂ ਬਾਰੇ ਤੇ ਹੋਰ ਜਿਹੜੀ ਮੰਗਾਂ ਨੇ, ਤੇ ਫੇਰ ਅਸੀਂ ਫੇਰ ਆਪਣਾ ਜੋ ਅਗਲਾ ਕਾਰਵਾਈ ਕਰਾਂਗੇ।
ਹੂੰ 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 ਜੀ ਜੀ,
ਤੇ ਉਹ ਉਸ ਦੌਰਾਨ ਚ ਜਿਹੜੀਆਂ ਪੈਸੇਂਜਰ ਟ੍ਰੇਨਾਂ ਹੈ ਉਹ ਨਹੀਂ ਰੋਕੀਆਂ ਜਾਣਗੀਆਂ, ਇਹ ਉਹਨਾਂ ਨੇ ਫੈਸਲਾ ਕਰਤਾ ਹੈ।
ਹੂੰ
ਤੇ ਮੀਟਿੰਗ ਤੋਂ ਬਾਅਦ ਅਨਾਉਂਸਮੈਂਟ ਕੀਤੀ। ਹਾਲਾਂਕਿ ਕੁਝ ਕਿਸਾਨ ਜਥੇਬੰਦੀਆਂ ਨੇ, captain amarinder singh ਨੇ ਜਾਂ ਸਰਕਾਰ ਦਾ ਕਹਿਣਾ ਹੈ ਕਿ captain amarinder singh ਦੀ ਅਪੀਲ ਤੇ ਇਹ ਕੀਤਾ ਗਿਆ।
ਹੂੰ ਅੱਛਾ।
ਕੁਝ ਜਥੇਬੰਦੀਆਂ ਨੇ ਜਾਂ ਕੁਝ ਨੇਤਾਵਾਂ ਨੇ ਇਹ ਵੀ ਕਿਹਾ ਕਿ ਅਸੀਂ ਤਾਂ ਇਹ ਫੈਸਲਾ ਆਪਣੇ ਪੱਧਰ ਤੇ ਕੀਤਾ ਹੈ, ਪਰ ਉਹਨਾਂ ਨੇ captain amarinder singh ਦੀ ਜਿਹੜੀ ਮੀਟਿੰਗ ਸੀ ਮੁੱਖ ਮੰਤਰੀ, ਉਹਦਾ welcome ਵੀ ਕੀਤਾ, ਉਹਦੇ ਚ ਆਪਣੇ ਸੁਝਾਅ ਵੀ ਦਿੱਤੇ ਨੇ, ਉਹਦਾ ਸਵਾਗਤ ਵੀ ਕੀਤਾ, ਪਰ ਨਾਲ ਉਹਨਾਂ ਨੇ ਇਹ ਵੀ ਦਾਅਵਾ ਕੀਤਾ ਕੁਝ ਅਸੀਂ ਤਾਂ ਜੀ ਪਹਿਲਾਂ ਹੀ ਫੈਸਲਾ ਕਰੀ ਬੈਠੇ ਸੀ ਇਹ, ਪਰ ਫੈਸਲਾ ਉਹ ਅੱਜ ਮੀਟਿੰਗ ਤੋਂ ਬਾਅਦ ਹੀ ਅਨਾਉਂਸਮੈਂਟ ਹੋਈ ਹੈ।
ਹੂੰ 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 ਹੂੰ
ਆਪਾਂ ਕੱਲ ਇਹ ਗੱਲ ਕਹੀ ਸੀ ਤੋਂ ਪਹਿਲਾਂ ਕਹੀ ਸੀ ਕਿ ਇਹ ਛੱਡ ਦੇ, ਇਹਦਾ ਨਾਲ ਪੰਜਾਬ ਦਾ ਨੁਕਸਾਨ ਹੋ ਰਿਹਾ ਤੇ ਇਹ ਛੱਡ ਦੇਣੀ ਚਾਹੀਦੀ ਹੈ ਇਹ ਮੰਗ।
ਹੂੰ
ਤੇ ਉਹਨਾਂ ਨੇ ਵੀ ਇਹੀ ਕਿਹਾ, ਕਿਸਾਨਾਂ ਰਿਪਰੈਜ਼ੈਂਟੇਸ਼ਨ ਆ ਰਹੀਆਂ ਸੀਗੀਆਂ ਸਾਨੂੰ ਟਰੱਕ ਯੂਨੀਅਨਾਂ ਦੇ, ਹੋਰਾਂ ਦੇ, ਦੂਜੇ ਤਬਕਿਆਂ ਦੇ, ਕਿ ਸਾਡਾ ਨੁਕਸਾਨ ਹੋ ਰਿਹਾ ਤੇ ਅਸੀਂ ਪੰਜਾਬ ਦੇ ਨੁਕਸਾਨ ਨੂੰ ਬਚਾਉਣ ਵਾਸਤੇ ਅਸੀਂ ਇਹ ਆਪਣਾ ਜਿਹੜੀ ਹੈ ਫੈਸਲਾ ਬਦਲ ਰਹੇ ਹਾਂ ਕਿ ਅਸੀਂ ਪੈਸੇਂਜਰ ਗੱਡੀਆਂ ਅਲਾਉ ਕਰ ਰਹੇ ਹਾਂ।
ਹੂੰ ਹੂੰ ਹੂੰ
ਸੋ ਉਹ ਬਹੁਤ ਅੱਛਾ ਉਹਦਾ ਅਸਰ ਹੋਏਗਾ, ਉਮੀਦ ਹੈ। ਉਸ ਤੋਂ ਬਾਅਦ captain amarinder singh ਨੇ ਸੈਂਟਰਲ ਗਵਰਨਮੈਂਟ ਨੂੰ ਅਪੀਲ ਕਰਤੀ ਹੈ ਕਿ ਤੁਸੀਂ ਹੁਣ ਕੋਈ ਅੜਿੱਕਾ ਨਹੀਂ ਹੈ ਤੇ ਤੁਸੀਂ ਗੱਡੀਆਂ ਜਿਹੜੀਆਂ ਪੂਰੀ ਤਰ੍ਹਾਂ ਚਾਲੂ ਕਰੋ ਪੰਜਾਬ ਦੇ ਵਿੱਚ।
ਹੂੰ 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 ਹੂੰ
ਸੋ ਅਜੇ ਸੈਂਟਰਲ ਗਵਰਨਮੈਂਟ ਦਾ, ਰੇਲਵੇ ਦਾ ਜਿਹੜਾ ਰਿਐਕਸ਼ਨ ਹੈ ਉਹ ਅਜੇ ਆਉਣਾ ਹੈ, ਦੇਖਿਆ ਜਾਣਾ ਹੈ।
ਹੂੰ
ਪਰ ਇੱਕ ਇਹਦੇ ਚ ਮੈਂ ਇੱਕ ਥੋੜ੍ਹੀ ਜਿਹੀ ਗੱਲ ਸਪਸ਼ਟ ਕਰ ਦਿਆਂ ਕਿ ਜਿਹੜੀ ਕਿਸਾਨ ਮਜ਼ਦੂਰ ਕਮੇਟੀ ਹੈਗੀ ਮਾਝੇ ਦੀ, ਜਿਹਦਾ ਬਹੁਤਾ ਮਾਝੇ 'ਚ ਅੰਮ੍ਰਿਤਸਰ 'ਚ ਬਹੁਤਾ ਹੈਗਾ, ਉਸ ਨੇ ਅਜੇ ਨਾ ਤਾਂ ਉਹ ਇਹਨਾਂ ਦੇ ਕਿਸਾਨਾਂ ਗੱਲਬਾਤ ਸ਼ਾਮਲ ਹੋਏ, ਨਾ delhi ਗਏ ਸੀ, ਨਾ ਅੱਜ ਦੀ ਗੱਲਬਾਤ ਸ਼ਾਮਲ ਹੋਏ।
ਠੀਕ ਹੈ ਜੀ, ਹੂੰ ਹੂੰ ਹੂੰ
ਤੇ ਜਿਹੜੇ ਉਹ ਸਰਵਣ ਸਿੰਘ ਪੰਧੇਰ ਦੀ ਅਗਵਾਈ ਹੇਠ ਉਹਨੇ ਅੱਜ ਵੀ ਇਹ ਕਿਹਾ ਕਿ ਅਸੀਂ ਜਿਹੜੇ ਇਹਦੇ ਵਿੱਚ ਸ਼ਾਮਲ ਨਹੀਂ ਹੋਏ ਅਜੇ। ਅਸੀਂ ਅਜੇ ਉਹਨਾਂ ਨੇ ਇਹ ਕਿਹਾ ਕਿ ਸਾਡੇ ਵੱਲੋਂ ਤਾਂ ਪਹਿਲਾਂ ਹੀ ਜਿਹੜਾ ਮਾਲ ਗੱਡੀਆਂ ਵਾਸਤੇ ਤਾਂ ਅਸੀਂ ਖੁੱਲ੍ਹ ਪਹਿਲਾਂ ਦਿੱਤੀ ਹੋਈ ਹੈ, ਪੈਸੇਂਜਰ ਗੱਡੀਆਂ ਵਾਸਤੇ ਹਾਲਾਂਕਿ ਉਹਨਾਂ ਨੇ ਸਟੇਸ਼ਨਾਂ ਤੋਂ ਨਹੀਂ ਬੈਠੇ ਉੱਠ ਗਏ ਨੇ, ਪੈਸੇਂਜਰ ਗੱਡੀਆਂ ਵਾਸਤੇ ਅਜੇ ਵੀ ਉਹਨਾਂ ਨੇ ਕਿਹਾ ਕਿ ਅਸੀਂ ਇਸ ਫੈਸਲਾ ਕਰਾਂਗੇ, ਸੋਚਾਂਗੇ।
ਹੂੰ ਜੀ ਜੀ ਜੀ
ਮਤਲਬ ਉਹਨਾਂ ਦੀ ਸਰਕਾਰ ਨਾਲ ਅਜੇ ਕੋਈ ਗੱਲਬਾਤ ਨਹੀਂ ਹੋਈ, ਫਾਈਨਲ ਉਹਨਾਂ ਦਾ ਜਿਹੜਾ ਫੈਸਲਾ ਆਉਣਾ ਹੈ ਅਜੇ।
ਹੂੰ ਨਹੀਂ ਹੋਈ। ਹੂੰ
ਸੋ ਇਹ ਦੇਖਿਆ ਜਾਣਾ ਹੈ ਕਿ ਕੀ ਜਿਹੜਾ ਬਾਕੀ ਜਥੇਬੰਦੀਆਂ ਸਾਰੀਆਂ ਨੇ ਇਹ ਐਲਾਨ ਤੇ ਉਮੀਦ ਇਹੀ ਕਰਦੇ ਆ ਕਿ 23 ਤਰੀਕ ਤੋਂ ਜਿਹੜੀਆਂ ਮਾਲ ਗੱਡੀਆਂ ਦੀ ਆਵਾਜਾਈ ਤੇ ਦੂਸਰੀਆਂ ਗੱਡੀਆਂ ਦੀ ਆਵਾਜਾਈ ਸ਼ੁਰੂ ਹੋ ਜਾਏਗੀ। ਪੰਜਾਬ ਦੀ ਜਿਹੜੀ ਇਕਨੋਮੀ ਨੂੰ ਬ੍ਰੇਕਾਂ ਲੱਗੀਆਂ ਹੈਗੀਆਂ ਸੀ ਮਾਲ ਗੱਡੀਆਂ ਦੇ ਨਾਲ, ਉਹ ਜਿਹੜੀਆਂ ਉਹ ਹਟਣਗੀਆਂ ਤੇ ਥੋੜ੍ਹੀ ਜਿਹੀ ਇਕਨੋਮਿਕ ਐਕਟੀਵਿਟੀ ਜਿਹੜੀ ਹੈ ਉਹ ਸ਼ੁਰੂ ਹੋਏਗੀ।
ਹੂੰ
ਪਰ ਨਾਲ ਹੀ ਕਿਸਾਨਾਂ ਨੇ ਇਹ ਵੀ ਐਲਾਨ ਕਰਤਾ ਕਿ ਜਿਹੜਾ 26-27 ਦਾ ਸਾਡਾ ਪ੍ਰੋਗਰਾਮ ਜਾਰੀ ਰਹੇਗਾ, delhi ਜਾਣਾ ਹੈ ਤੇ ਜਿੱਥੇ ਜਿਵੇਂ ਕੱਲ੍ਹ ਗੱਲ ਕੀਤੀ ਸੀ ਕਿ ਜਿੱਥੇ ਉਹਨਾਂ ਨੂੰ ਰੋਕ ਲਿਆ ਉੱਥੇ ਅਸੀਂ ਧਰਨੇ ਮਾਰਾਂਗੇ, ਉੱਥੇ ਰੋਕ ਦਿਆਂਗੇ, ਰਸਤੇ ਰੋਕ ਦਿਆਂਗੇ।
ਹੂੰ ਹੂੰ ਜੀ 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 ਜੀ
ਤਾਂ ਉਹ ਅਜੇ ਮਸਲਾ ਖੜਾ ਹੈ ਤੇ 4-4 ਮਹੀਨਿਆਂ ਦੇ ਰਾਸ਼ਨ ਲੈ ਕੇ ਚੱਲਾਂਗੇ, ਇਹ ਵੀ ਕਿ ਉਹਨਾਂ ਨੇ ਕਿਹਾ। ਸੋ ਕਿਤੇ ਇਹ ਨਾ ਹੋਵੇ ਹੁਣ ਵੀ ਮਾਲ ਗੱਡੀਆਂ ਤੇ ਚੱਲ ਪੈਣ ਤੇ ਸੜਕਾਂ ਰੁਕ ਜਾਣ, ਹੁਣ ਇਹ ਵੀ ਹੋ ਸਕਦਾ। ਸੋ ਇਸ ਕਰਕੇ ਉਹ ਜਿਹੜਾ ਉਹਨਾਂ ਦਾ ਬੇਸਿਕ ਮੁੱਦਾ ਹੈ ਜਿਹੜਾ ਕਿਸਾਨੀ ਦਾ, ਕਿਸਾਨਾਂ ਦੇ ਜਿਹੜੇ ਕੇਂਦਰ ਸਰਕਾਰ ਵੱਲੋਂ ਅਜੇ ਤੱਕ ਕੋਈ ਗੱਲਬਾਤ ਦੇ ਸੱਦੇ ਦਾ ਕੋਈ ਆਇਆ ਨਹੀਂ, ਤੇ ਸੋ ਇਸ ਕਰਕੇ ਅਜੇ ਉਹ ਮਸਲਾ ਖੜਾ ਹੈ।
ਨਹੀਂ ਹੈ ਬਿਲਕੁਲ। ਹੂੰ
ਪਰ ਇੱਕ ਮਸਲਾ ਜਿਹੜਾ ਮਾਲ ਗੱਡੀਆਂ ਦਾ ਤੇ ਰੇਲ ਗੱਡੀਆਂ ਦਾ, ਜਿਹੜੀ ਰੇਲਵੇ ਸਰਵਿਸ ਦਾ, ਪੰਜਾਬ ਵੱਲੋਂ ਹਰੀ ਝੰਡੀ ਹੋ ਗਈ, ਕਿਸਾਨਾਂ ਵੱਲੋਂ ਹਰੀ ਝੰਡੀ ਹੋ ਗਈ।
ਹੂੰ ਹੂੰ ਹੂੰ
ਹੁਣ ਜਿਹੜਾ ਤੇ ਬੀਜੇਪੀ ਦੀ ਲੀਡਰਸ਼ਿਪ ਤੇ ਕਿ ਉਹ ਹੁਣ ਇਹਨੂੰ ਰਿਸਪੌਂਡ ਕਿਵੇਂ ਕਰਦੇ ਨੇ।
ਹੂੰ
ਦੇਖੋ, ਇਹ ਜੋ ਹੈ ਹੋ ਸਕਦਾ ਇਹ ਮਤਲਬ ਇਹ ਇਸ ਦਾ ਮਤਲਬ ਇਹ ਲਿਆ ਜਾਏ ਕਿਸਾਨਾਂ ਨੂੰ ਝੁਕਣਾ ਪੈ ਗਿਆ, ਸਰਕਾਰ ਨੇ ਆਪਣੀ ਅੜੀ ਮਨਾ ਲਈ, ਕੇਂਦਰ ਸਰਕਾਰ ਨੇ ਬਾਂਹ ਮਰੋੜ ਲਈ, ਬਲੈਕਮੇਲ ਕਰ ਲਈ, ਇਹਦਾ ਮਤਲਬ ਕੋਈ ਵੀ ਕੱਢੇ ਜਾ ਸਕਦੇ ਆ।
ਜੀ, ਹੂੰ ਬਿਲਕੁਲ।
ਪਰ ਨੈਟਸ਼ਲ ਇਹ ਹੈ ਕਿ ਪੰਜਾਬ ਦੇ ਫਾਇਦੇ 'ਚ ਹੋਇਆ ਇਹ, ਤੇ ਕਿਸਾਨ ਜਥੇਬੰਦੀਆਂ ਦੀ ਇਸ ਗੱਲ ਤੇ ਉਹਨਾਂ ਨੇ ਠੀਕ ਫੈਸਲਾ ਕੀਤਾ ਹੈ ਮੇਰੇ ਹਿਸਾਬ ਨਾਲ।
ਹੂੰ ਹੂੰ
ਜਿਹੜੀਆਂ ਵੀ ਕੌਣ ਜਿੱਤਿਆ ਕੌਣ ਹਾਰਿਆ,
ਹੂੰ
ਮਤਲਬ ਜੋ ਕੁਝ ਹੋ ਰਿਹਾ ਸੀ ਉਹਦੇ ਨਾਲ ਪੰਜਾਬ ਹਾਰ ਰਿਹਾ ਸੀ, ਹਾਰ ਪੰਜਾਬ ਰਿਹਾ ਸੀ ਉਹਦੇ ਨਾਲ ਜੋ ਕੁਝ ਹੋ ਰਿਹਾ ਸੀ ਜੇ ਇਦਾਂ ਚੱਲਦੀ ਰਹਿੰਦੀ।
ਬਿਲਕੁਲ ਬਿਲਕੁਲ ਬਿਲਕੁਲ।
ਸੋ ਇਸ ਕਰਕੇ ਇਹ ਠੀਕ ਫੈਸਲਾ ਹੋਇਆ ਤੇ ਉਮੀਦ ਹੈ ਕਿ 23 ਤਰੀਕ ਤੋਂ ਇਹ ਰੇਲਵੇ ਦੀਆਂ ਗੱਡੀਆਂ ਜਿਹੜੀਆਂ ਰੇਲਾਂ ਜਿਹੜੀਆਂ ਮਾਲ ਗੱਡੀਆਂ ਦੂਜੀਆਂ ਵੀ ਚੱਲ ਪੈਣਗੀਆਂ।
ਹੂੰ ਹੂੰ ਪਰ ਬੱਲੀ ਸਾਹਿਬ, ਕਿਸਾਨਾਂ ਨੇ ਅਲਟੀਮੇਟਮ ਵੀ ਦਿੱਤਾ ਇੱਕ ਤਰ੍ਹਾਂ ਨਾਲ, ਆਪਾਂ ਤੁਸੀਂ ਜ਼ਿਕਰ ਕਰ ਹੀ ਦਿੱਤਾ ਕਿ 15 ਦਿਨਾਂ ਦਾ ਉਹਨਾਂ ਨੇ ਸਮਾਂ ਦਿੱਤਾ ਕਿ ਜੇਕਰ ਕੋਈ ਗੱਲਬਾਤ ਬਣਦੀ ਨਜ਼ਰ ਆਈ ਤਾਂ ਉਹ ਉਹਨਾਂ ਦਿਨ ਜਿੰਨੀ ਵੀ ਮਾਲ ਗੱਡੀਆਂ ਨੇ ਜਾਂ ਪੈਸੇਂਜਰ ਨੇ ਉਹ ਉਹਨਾਂ ਨੂੰ ਆਉਣ ਦੇਣਗੇ, ਉਸ ਤੋਂ ਬਾਅਦ ਉਹ ਫਿਰ ਬਜਿੱਦ ਨੇ ਉਹ ਉੱਥੇ ਰਹਿਣਗੇ। ਪਰ ਨਾਲ ਦੀ ਨਾਲ ਇਹ ਵੀ ਕਿਹਾ ਕਿ 26-27 ਨੂੰ ਭਾਵੇਂ ਉਹ ਜਾ ਰਹੇ ਨੇ delhi ਨੂੰ, ਪਰ ਉਹਨਾਂ ਦੇ ਕੁਝ ਨਾ ਕੁਝ ਬੰਦੇ ਨੇ ਜੋ ਉਹ ਧਰਨਿਆਂ ਦੇ ਵਿੱਚ ਜਾਂ ਉੱਥੇ ਜੋ ਰੇਲ ਗੱਡੀਆਂ ਦੇ ਰੇਲਵੇਆਂ ਦੇ ਵਿੱਚ ਮਤਲਬ ਕਿ ਪਾਰਕਿੰਗਾਂ ਦੇ ਵਿੱਚ ਬੈਠੇ ਨੇ, ਉਹ ਕੁਝ ਨਾ ਕੁਝ ਬੰਦੇ ਉੱਥੇ ਜ਼ਰੂਰ ਮੌਜੂਦ ਰਹਿਣਗੇ। ਇਹਨੂੰ ਕਿਵੇਂ ਦੇਖਦੇ ਹੋ? ਮਤਲਬ ਕਿ ਅੰਦਰੋਂ ਅੰਦਰੀ ਤਾਂ ਕਿਸਾਨਾਂ ਦੇ ਹਜੇ ਵੀ ਇਹ ਚੀਜ਼ ਬਲ ਰਹੀ ਹੈ ਨਾ ਕਿ ਜੇਕਰ ਅਸੀਂ ਪੱਕੇ ਉੱਥੋਂ ਉੱਠ ਖੜੇ ਤਾਂ ਨੁਕਸਾਨ ਹੋ ਸਕਦਾ।
ਨਹੀਂ, ਉਹ ਤਾਂ ਮੈਂ ਕਹੀ ਵੀ ਉਹਨਾਂ ਦਾ ਅੰਦੋਲਨ ਉਹਨਾਂ ਦਾ ਨਹੀਂ, ਉਹਨਾਂ ਨੇ ਕਿਹਾ ਕਿ ਜਿਹੜੇ ਪਾਰਕ ਨੇ ਰੇਲਵੇ ਸਟੇਸ਼ਨਾਂ ਦੇ ਪਾਰਕਾਂ ਦੇ ਪਿੱਛੇ ਬੈਠੇ ਨੇ, ਧਰਨੇ ਨਹੀਂ ਚੱਕਣੇ, ਅਸੀਂ ਧਰਨੇ ਨਹੀਂ ਚੱਕਣੇ, ਅੰਦੋਲਨ ਨਹੀਂ ਖਤਮ ਕਰਨਾ, delhi ਵਾਲਾ ਪ੍ਰੋਗਰਾਮ ਵੀ ਜਾਰੀ ਰਹੇਗਾ ਤੇ ਜਿਹੜਾ ਰੇਲ ਗੱਡੀਆਂ ਦਾ ਜਿਹੜਾ ਪੋਸਟਪੋਨ ਕੀਤਾ ਉਹਨਾਂ ਨੇ ਉਹ ਵੀ 10 ਦਸੰਬਰ ਤੱਕ ਕੀਤਾ।
ਹੂੰ ਹੂੰ ਜੀ ਹੂੰ
ਸੋ ਉਦੋਂ ਤੱਕ ਤਾਂ ਇਹ ਉਮੀਦ ਕੀਤੀ ਜਾ ਰਹੀ ਹੈ, ਜਿਵੇਂ ਕਿ ਅੱਜ ਬੀਜੇਪੀ ਦੇ ਜਿਹੜੇ ਕੁਝ ਨੇਤਾ ਕਹਿ ਰਹੇ ਸੀ ਕਿ ਉਦੋਂ ਤੱਕ ਉਮੀਦ ਹੈ ਕਿ ਸੈਂਟਰਲ ਗਵਰਨਮੈਂਟ ਇਹਨਾਂ ਨੂੰ ਫੇਰ ਗੱਲਬਾਤ ਲਈ ਬੁਲਾਏਗੀ, ਕੋਈ ਨਾ ਕੋਈ ਹੱਲ ਜਿਹੜਾ ਵਿਚਲਾ ਰਸਤਾ ਕੱਢਿਆ ਜਾਏਗਾ।
ਹੂੰ ਹੂੰ
ਇਹ ਇਸ ਤਰ੍ਹਾਂ ਦੀ ਉਮੀਦਾਂ ਜ਼ਾਹਰ ਕੀਤੀਆਂ ਜਾ ਰਹੀਆਂ, ਪਰ ਕਿਹਾ ਕੁਝ ਨਹੀਂ ਜਾ ਸਕਦਾ।
ਹੂੰ
ਸੋ ਮੈਂ ਇਹੀ ਕਹਿਣਾ ਵੀ ਇੱਕ ਪੇਜ ਖੁੱਲਿਆ ਹੈ, ਬਾਕੀ ਤਾਂ ਪੇਜ ਉੱਤੇ ਫਸੇ ਹੋਏ ਨੇ ਨਾ, ਵੱਡੇ ਪੇਜ ਤਾਂ ਫਸੇ ਹੋਏ ਨੇ।
ਬਿਲਕੁਲ ਬਿਲਕੁਲ ਬਿਲਕੁਲ। ਹੂੰ ਬਿਲਕੁਲ ਬਿਲਕੁਲ।
ਇਹ ਮਾਲ ਗੱਡੀਆਂ ਤੇ ਰੇਲ ਗੱਡੀਆਂ ਦਾ ਤਾਂ ਉਸ ਐਜੀਟੇਸ਼ਨ ਦਾ ਇੱਕ ਬਾਈ ਪ੍ਰੋਡਕਟ ਸੀਗਾ, ਉਹਦੇ ਵਿੱਚੋਂ ਨਿਕਲੀ ਗੱਲ ਸੀ।
ਹੂੰ ਹੂੰ
ਅਸਲ ਤਾਂ ਜਿਹੜਾ ਮੁੱਦਾ ਬੇਸਿਕ ਤਾਂ ਉਹ ਤਾਂ ਖੜਾ ਹੀ ਹੈ ਜੇ।
ਬਿਲਕੁਲ।
ਸੋ ਇਸ ਕਰਕੇ ਉਹ ਤਾਂ ਖੜਾ ਹੀ ਹੈ, ਐਜੀਟੇਸ਼ਨ ਵੀ ਜਾਰੀ ਹੈ ਉਹ, ਤੇ ਉਧਰ ਸਰਕਾਰ ਵੀ ਆਪਣੇ ਉਸ ਤੇ ਸਟੈਂਡ ਤੇ ਖੜੀ ਹੈ।
ਹੂੰ
ਸਰਕਾਰ ਵੀ ਅੱਜ ਤੱਕ ਵੀ ਹੁਣ ਜਸਟੀਫਾਈ ਕਰ ਰਹੀ ਹੈ ਉਹ ਤਾਂ ਆਪਣੇ ਕਾਨੂੰਨਾਂ ਨੂੰ। ਸੋ ਇਸ ਕਰਕੇ ਉਹ ਮਸਲਾ ਉੱਥੇ ਹੀ ਖੜਾ।
ਬਿਲਕੁਲ।
ਹਾਂ, ਇੱਕ ਹੈਗਾ ਕਿ ਹੁਣ ਜਿਹੜੀ ਕਿ ਉਮੀਦ ਕੀਤੀ ਜਾ ਰਹੀ ਹੈ ਕਿ ਜੇ captain amarinder singh ਦੀ ਪ੍ਰਧਾਨ ਮੰਤਰੀ ਨਾਲ ਮੀਟਿੰਗ ਹੁੰਦੀ ਹੈ ਤੇ ਉਹਦੇ ਚੋਂ ਕੀ ਆਊਟਪੁੱਟ ਹੁੰਦਾ ਹੈ, ਫਿਰ ਉਹ ਕੀ ਨਿਕਲਦਾ ਹੈ ਜਾਂ ਉਹ ਕਿਹੋ ਜਿਹਾ ਵਤੀਰਾ ਹੁੰਦਾ ਹੈ, ਉਹ ਅਜੇ ਸਵਾਲ ਖੜਾ।
ਹੂੰ ਹੂੰ ਜੀ ਜੀ ਬਿਲਕੁਲ। ਅਗਲੀ ਖਬਰ ਵੱਲ ਵਧਾਂਗੇ।
ਇਹ ਪਹਿਲਾਂ ਉਸ ਤੋਂ ਪਹਿਲਾਂ ਅਗਲੀ ਖਬਰ ਵੱਲ ਵਧਣ ਤੋਂ ਪਹਿਲਾਂ ਇੱਕ ਕਮੈਂਟ ਲੈ ਲਾਂਗੇ। ਸ਼ਾਮ ਸਿੰਘ ਸੰਧੂ ਹੋਰਾਂ ਨੇ ਕਮੈਂਟ ਕੀਤਾ ਕਿ ਬੱਲੀ ਜੀ, ਮੈਨੂੰ ਨਹੀਂ ਲੱਗਦਾ ਕਿ ਨਰਿੰਦਰ ਮੋਦੀ ਜੀ ਆਪਣੇ ਕਿਸੇ ਫੈਸਲੇ ਤੋਂ ਪਲਟਣਗੇ। ਉਹਨਾਂ ਨੇ ਲਿਖਿਆ ਪੰਜਾਬੀ ਸ਼ੁੱਧ 'ਚ ਕਿ ਨਰਿੰਦਰ ਮੋਦੀ ਆਪਣੇ ਕਿਸੇ ਫੈਸਲੇ ਤੋਂ ਪਲਟੂ, ਮੈਨੂੰ ਨਹੀਂ ਲੱਗਦਾ। ਕਿਵੇਂ ਦੇਖਦੇ ਹੋ?
ਇਹ ਉਹਨਾਂ ਦਾ ਜਿਹੜਾ ਵਿਹਾਰ ਹੁਣ ਤੱਕ ਦਾ ਜਿਹੜਾ ਕੈਰੀਅਰ ਹੈ ਜਾਂ ਐਜ ਏ ਪ੍ਰਾਈਮ ਮਿਨਿਸਟਰ, ਜਾਂ ਜਿਹੜਾ ਉਹਨਾਂ ਦਾ ਜੋ ਪਿਛਲੇ ਮੁੱਦੇ ਆਏ ਨੇ, ਜਿਵੇਂ ਕਸ਼ਮੀਰ ਦੇ ਸੰਬੰਧ ਸੀ, ਜਿਹੜਾ ਉਹ ਸੋਧ ਕੀਤੀ ਸੀ ਕਨਸਟੀਟਿਊਸ਼ਨ 'ਚ ਬਾਹਰਲਿਆਂ ਬਾਰੇ, ਜਿਹੜੇ ਬਾਹਰਲੇ ਸਿਟੀਜ਼ਨਸ਼ਿਪ ਜਿਹੜਾ ਐਕਟ ਸੀ ਉਹਦੇ ਬਾਰੇ, ਤੇ ਜਿਹੜਾ ਤਿੰਨ ਤਲਾਕ ਵਾਲੇ ਉਹਦੇ ਇੱਥੋਂ ਜਿੰਨੇ ਮਸਲੇ ਆਏ ਨੇ ਜਿਨ੍ਹਾਂ ਦੇ ਵਿਰੋਧ ਵੀ ਹੋਇਆ, ਉਹ ਸ਼ਹੀਨ ਬਾਗ ਦਾ ਕਿੰਨੇ ਚਿਰ ਮੋਰਚਾ ਚੱਲਦਾ ਰਿਹਾ, ਪਰ ਉਹ ਆਪਣੀ ਗੱਲ ਤੇ ਅੜੇ ਰਹੇ, ਉਹਨਾਂ ਨੇ ਕਿਸੇ ਦੀ ਪਰਵਾਹ ਨਹੀਂ ਕੀਤੀ।
ਬਹੁਤ ਬਹੁਤ ਲੰਬਾ, ਬਿਲਕੁਲ।
ਆਪਣੀ ਜਿਹੜੇ ਵੀ ਉਹਨਾਂ ਨੇ ਉਹਦੇ ਚ ਏਜੰਡੇ ਰੱਖੇ ਸੀ ਜਾਂ ਆਪਣੇ ਮੈਨੀਫੈਸਟੋ 'ਚ ਜਿਹੜੇ ਉਹਨਾਂ ਨੇ ਵਾਅਦੇ ਕੀਤੇ ਸੀ, ਉਹ ਜਿਹੜੇ ਹੈ ਉਹ ਕੁਝ ਮੁੱਦੇ ਇਹੋ ਜਿਹੇ ਜਿਹੜੇ ਕੰਟਰੋਵਰਸ਼ੀਅਲ ਸੀਗੇ, ਕਾਫੀ ਲੋਕਾਂ ਦੇ ਜਿਹੜਾ ਵਿਰੋਧ ਵੀ ਸੀਗਾ, ਲੰਮਾ ਵੀ ਵਿਰੋਧ ਚੱਲਦਾ ਰਿਹਾ, ਪਰ ਉਹ ਆਪਣੀ ਗੱਲ ਤੇ ਅੜੇ ਰਹੇ, ਉਹਨਾਂ ਨੇ ਉਸ ਨੂੰ ਪਰਵਾਹ ਨਹੀਂ ਕੀਤੀ ਤੇ ਉਹ ਜਿਹੜੇ ਸਾਰੇ ਫੈਸਲੇ ਕੀਤੇ, ਪਾਰਲੀਮੈਂਟ 'ਚ ਐਕਟ ਵੀ ਪਾਸ ਕੀਤੇ।
ਜੀ ਜੀ,
ਸੋ ਇਸ ਜਿਹੜਾ ਉਹਨਾਂ ਦਾ ਪਿਛਲਾ ਰਿਕਾਰਡ ਹੈ ਉਸ ਤੋਂ ਮੈਨੂੰ ਲੱਗਦਾ ਕਿ ਸਾਡੇ ਜਿਹੜੇ ਦਰਸ਼ਕ ਨੇ ਇਹ ਗੱਲ ਉਹਨਾਂ ਦੀ ਠੀਕ ਹੈ ਕਿ ਉਹਨਾਂ ਨੂੰ ਉਹਦਾ ਇਹ ਪ੍ਰਭਾਵ ਜਿਹੜਾ ਇਹ ਬਣਿਆ ਕਿ ਉਹ ਆਪਣੀ ਗੱਲ ਤੋਂ ਪਿੱਛੇ ਹਟਦੇ ਨਹੀਂ ਹੈ, ਜਾਂ ਉਹ ਇਹ ਉਹਨਾਂ ਨੂੰ ਕੋਈ ਵੀ ਮਤਲਬ ਦਬਾਅ ਹੇਠ ਨਹੀਂ ਆਉਂਦੇ ਉਹ।
ਬਿਲਕੁਲ ਬਿਲਕੁਲ,
ਸੋ ਇਹੀ ਮੈਂ ਪਹਿਲਾਂ ਕਿਹਾ ਵੀ ਉਹ ਤਾਂ ਆਪਦੀ ਗੱਲ ਤੇ ਅੜੇ ਹੋਏ ਨੇ, ਇੱਧਰ ਕਿਸਾਨ ਅੜੇ ਹੋਏ ਨੇ ਵੀ ਹੁਣ ਵਿਚਲਾ ਕੀ ਹੁੰਦਾ। ਇੱਕ ਵੀ ਜਦੋਂ ਐਜੀਟੇਸ਼ਨ ਸਰਕਾਰਾਂ ਦੀ ਇਹ ਵੀ ਹੁੰਦੀ ਹੈ ਨੀਅਤ ਵੀ ਐਜੀਟੇਸ਼ਨ ਜਿਹੜੀਆਂ ਨੇ ਉਹਨਾਂ ਨੂੰ ਲਟਕਾ ਦਿਓ, ਲੰਮਾ ਕਰ ਦਿਓ, ਫਿਰ ਉਹ ਜਿਹੜੇ ਐਜੀਟੇਟਰ ਹੁੰਦੇ ਨੇ ਜਾਂ ਲੋਕ ਹੁੰਦੇ ਨੇ ਹੰਭ ਜਾਂਦੇ ਨੇ, ਉਹਦੇ ਹੋਰ ਮਸਲੇ ਆ ਜਾਂਦੇ ਨੇ, ਜਾਂ ਡਾਇਵਰਟ ਕਰ ਦਿਓ, ਡਾਇਵਰਸ਼ਨ ਕਰ ਦਿਓ, ਕੋਈ ਹੋਰ ਵੱਡਾ ਮੁੱਦਾ ਇਹੋ ਜਿਹਾ ਛੇੜ ਦਿਓ ਜਾਂ ਵੱਡਾ ਮੁੱਦਾ ਸਬੱਬ ਨਾਲ ਵੀ ਆ ਜਾਂਦਾ ਹੈ ਤਾਂ ਕਿ ਉਹਦੀ ਫਿਰ ਉਹ ਡਿਵਰਸ਼ਨ ਹੋ ਜਾਂਦੀ ਹੈ ਤੇ ਹੋਰ ਮੁੱਦੇ ਭਾਰੂ ਹੋ ਜਾਂਦੇ ਨੇ।
ਬਿਲਕੁਲ।
ਵੈਸੇ ਪੰਜਾਬ ਦਾ 1947 ਤੋਂ ਲੈ ਕੇ ਜੇ ਸਾਰਾ ਇਤਿਹਾਸ ਦੇਖੀਏ ਤਾਂ ਇਹੀ ਹੈ ਕਿ ਪੰਜਾਬ ਦੇ ਵਿੱਚ ਮੁੱਦੇ ਉੱਠਦੇ ਨੇ, ਟਕਰਾਅ ਹੁੰਦੇ ਨੇ, ਬਹੁਤ ਸਾਰੇ ਮਸਲੇ ਉੱਠਦੇ ਨੇ, ਨਿਬੇੜਾ ਕਿਸੇ ਦਾ ਨਹੀਂ ਹੁੰਦਾ, ਕਲੋਜ਼ਰ ਕਿਸੇ ਦਾ ਨਹੀਂ ਹੁੰਦਾ ਤੇ ਹੋਰ ਨਵੇਂ ਮੁੱਦੇ ਖੜੇ ਹੋ ਜਾਂਦੇ ਨੇ, ਉਹ ਪਿਛਲਾ ਉਸੇ ਤਰ੍ਹਾਂ ਹੀ ਰਹਿੰਦੇ ਨੇ।
ਬਿਲਕੁਲ ਬਿਲਕੁਲ। ਹੂੰ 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 ਬਿਲਕੁਲ ਬਿਲਕੁਲ।
ਪੰਜਾਬ ਦੇ ਨਾਲ ਜਿੰਨੇ ਵੱਡੇ ਦੁਖਾਂਤ ਹੋਏ ਉਹ ਸਾਰਿਆਂ ਦੇ ਜਿਹੜੇ ਉਹ ਉਸੇ ਤਰ੍ਹਾਂ ਹੀ ਖਿਲਰਿਆ ਰਹਿੰਦਾ, ਠੰਡੇ ਹੋ ਜਾਂਦੇ ਨੇ, ਪਰ ਉਹ ਖਤਮ ਕਦੇ ਨਹੀਂ ਹੋਏ।
ਹੂੰ
ਭਾਵੇਂ 84 ਦੇ ਲੈ ਲਓ, ਬਲੂ ਸਟਾਰ ਲੈ ਲਓ, 84 ਦੇ ਜਿਹੜੇ ਕਤਲੇਆਮ ਸੀ ਉਹ ਲੈ ਲਓ, ਹੋਰ ਵੀ ਬਹੁਤ ਸਾਰੇ ਇਹੋ ਜਿਹੇ ਮੁੱਦੇ ਨੇ।
ਹੂੰ ਹੂੰ
ਸੋ ਇਸ ਕਰਕੇ ਇਹ ਵੀ ਹੋ ਸਕਦਾ ਹੈ, ਮਤਲਬ ਸਰਕਾਰਾਂ ਦੀ ਇਹ ਨੀਅਤ ਹੁੰਦੀ ਹੈ ਕਿ ਇਹਨੂੰ ਲਮਕਾ ਦਿਓ, ਉਦੋਂ ਨੂੰ ਹੋਰ ਮੁੱਦੇ ਭਾਰੂ ਹੋ ਜਾਣਗੇ, ਜਾਂ ਕੋਈ ਇਹੋ ਜਿਹੇ ਜਜ਼ਬਾਤੀ ਮੁੱਦੇ, ਧਾਰਮਿਕ ਮੁੱਦੇ ਕਈ ਵਾਰੀ ਭਾਰੂ ਹੋ ਜਾਂਦੇ ਆ, ਜਿਹੜੇ ਉਹ ਪਿਛਲੇ ਮੁੱਦੇ ਇਕਨੋਮਿਕ ਪਿੱਛੇ ਰਹਿ ਜਾਂਦੇ ਆ।
ਹੂੰ ਬਿਲਕੁਲ ਜੀ।
ਸੋ ਇਸ ਕਰਕੇ ਅਜੇ ਕੁਝ ਕਹਿਣਾ ਮੁਸ਼ਕਲ ਹੈ, ਪਰ ਇਹ ਹੈਗਾ ਕਿ ਇਹ ਜਿਹੜੀ ਆਬਜ਼ਰਵੇਸ਼ਨ ਹੈ ਇਹਨਾਂ ਦੀ, ਉਹਦੇ
ਹੂੰ ਜੀ। ਕੋਈ ਤਕਨੀਕੀ ਕਾਰ। ਹਾਂਜੀ ਬੱਲੀ ਜੀ।
ਵਿੱਚ ਟੈਕਨੀਕਲ ਕੋਈ ਪ੍ਰੋਬਲਮ ਆ ਗਈ।
ਜੀ ਜੀ ਜੀ। ਅੱਛਾ, ਮੈਂ ਇਹਦੇ ਨਾਲ ਹੀ ਇੱਕ ਹੋਰ ਜੋੜ ਲੂੰਗਾ। ਤੁਸੀਂ ਗੱਲ ਕਹੀ ਹੈ ਕਿ ਧਰਨੇ ਮੁਜ਼ਾਹਰੇ ਜੋ ਚੱਲਦੇ ਹੁੰਦੇ ਨੇ ਵੀ ਉਹ ਕਈ ਵਾਰ ਜੋ ਕੋਈ ਨਵੀਂ ਚੀਜ਼ ਉੱਠ ਖੜ੍ਹੇ ਜਾਂ ਕੋਈ ਨਵਾਂ ਕੋਈ ਵਿਵਾਦ ਆ ਜਾਵੇ ਜਾਂ ਕੋਈ ਨਵਾਂ ਇਸ ਤਰ੍ਹਾਂ ਦਾ ਵੱਡੀ ਘਟਨਾ ਹੋ ਜਾਵੇ ਤਾਂ ਉਹ ਧਰਨਿਆਂ ਨੂੰ ਜਾਂ ਸੰਘਰਸ਼ਾਂ ਦਾ ਰੁੱਖ ਮੋੜ ਸਕਦੇ ਨੇ। ਤੇ ਇਹਦੀ ਗੱਲ ਹੋਈ ਹੈ ਤੇ ਇਸ ਦੇ ਵਿਚਕਾਰ ਹੀ ਇੱਕ ਤਾਜ਼ਾ ਜੋ ਘਟਨਾ ਵਾਪਰੀ ਹੈ ਬਠਿੰਡਾ ਜ਼ਿਲ੍ਹਾ ਦੇ ਵਿੱਚ, Dera ਪ੍ਰੇਮੀ ਦਾ ਕਤਲ ਹੋਇਆ। Dera ਪ੍ਰੇਮੀ ਜੋ ਜਿਹਦੇ ਉੱਤੇ ਬੇਅਦਬੀ ਦੇ ਦੋਸ਼ ਸੀ, ਜਿਹਦਾ ਸਜ਼ਾ ਉਹ ਮਤਲਬ ਕਿ ਸਜ਼ਾ ਭੁਗਤ ਰਹੇ ਸੀ, ਉਹ ਹੁਣ ਬੇਲ ਦੇ ਉੱਤੇ ਬਾਹਰ ਆਏ ਸੀ। ਉਹਨਾਂ ਦੇ ਪਿਤਾ ਡੇਰਾ ਪ੍ਰੇਮੀ ਮਨੋਹਰ ਲਾਲ, ਉਹਨਾਂ ਦਾ ਦੁਕਾਨ ਦੇ ਵਿੱਚ ਵੜ ਕੇ ਮਤਲਬ ਕਿ ਕਤਲ ਕਰ ਦਿੱਤਾ ਗਿਆ ਦੋ ਅਣਪਛਾਤੇ ਨੌਜਵਾਨਾਂ ਵੱਲੋਂ। ਤੇ ਉਹਦੇ ਪਿੱਛੇ ਕੀ ਕਾਰਨ ਦੇਖਦੇ ਹੋ?
ਹਾਂਜੀ ਹਾਂਜੀ ਹਾਂਜੀ।
ਤੇ ਅੱਜ ਬੜੀ ਵੱਡੀ ਇੱਕ ਹੋਰ ਖਬਰ ਹੈ ਕਿ ਉਹ ਜੋ Dera ਪ੍ਰੇਮੀ ਨੇ ਉਹਨਾਂ ਨੇ ਲਾਸ਼ ਦਾ ਸੰਸਕਾਰ ਨਹੀਂ ਕੀਤਾ, ਉਹਨਾਂ ਨੇ ਰੋਡ ਜਾਮ ਕਰ ਦਿੱਤਾ, ਰੋਡ ਦੇ ਉੱਤੇ ਬਲੌਕੇਜ ਕਰ ਦਿੱਤੀ। ਇਹਦੇ ਬਾਰੇ ਕੀ ਕਹਿਣਾ ਚਾਹੋਗੇ, ਇਹਨੂੰ ਕਿਵੇਂ ਦੇਖਦੇ ਹੋ ਜੀ?
ਦੇਖੋ, ਬੜਾ ਸੰਵੇਦਨਸ਼ੀਲ ਮਸਲਾ ਹੈਗਾ ਬੇਅਦਬੀ ਵਾਲਾ, ਤੇ ਉਹਦੇ ਨਾਲ ਜਿਹੜੇ Dera ਪ੍ਰੇਮੀ ਨੇ, ਡੇਰਾ ਭਾਵੇਂ ਉਹ ਡੇਰਾ ਮੁਖੀ ਅੰਦਰ ਚਲੇ ਗਏ ਨੇ, ਪਰ ਉਹਨਾਂ ਦੀ ਜਿਹੜੀ ਫੋਲੋਇੰਗ ਹੈਗੀ, ਉਹਨਾਂ ਦੇ ਪੈਰੋਕਾਰ ਨੇ, ਉਹ ਕਾਫੀ ਵੱਡੀ ਗਿਣਤੀ 'ਚ ਹੈਗੇ ਪੰਜਾਬ 'ਚ।
ਹੂੰ ਹੂੰ ਹੂੰ
ਅੱਜ ਉੱਥੇ ਇਕੱਠੇ ਵੀ ਹੋਏ ਨੇ, ਜਿਵੇਂ ਤੁਸੀਂ ਕੀਤਾ ਹੈ ਕਿਹਾ।
ਜੀ ਜੀ।
ਜਿਹੜਾ ਇਹ ਕਤਲ ਹੋਇਆ ਅਚਾਨਕ ਹੋਇਆ ਹੈ, ਤੇ ਇਹਦੀ ਜਿਹੜੀ ਅਜੇ ਪੂਰੀ ਤਰ੍ਹਾਂ ਜਿਹੜਾ ਪੜਤਾਲ ਤੋਂ ਬਾਅਦ ਹੀ ਸਾਹਮਣੇ ਆਏਗਾ ਕੌਣ ਸੀ ਕੀ ਸੀ, ਪਰ ਜਿਹੜੀ ਇਹਦੀ ਜ਼ਿੰਮੇਵਾਰੀ ਲਈ ਹੈ, ਉਹ ਜ਼ਿੰਮੇਵਾਰੀ ਲਈ ਇੱਕ ਗੈਂਗਸਟਰ ਨੇ, ਸੁੱਖਾ ਗੈਂਗਸਟਰ, ਜਿਹੜਾ ਪਿਛਲੇ ਕੁਝ ਸਮੇਂ 'ਚ ਵੀ ਉਹਦੀ ਸਰਗਰਮੀ ਹੈਗੀ ਹੈ।
ਹੂੰ ਹੂੰ
ਮੋਗੇ 'ਚ ਵੀ ਇੱਕ ਪਹਿਲਾਂ ਜਿਹੜਾ ਕਤਲ ਕੀਤਾ ਗਿਆ, ਉਹ ਵੀ ਉਹਦੇ ਨਾਲ ਲੱਗਦਾ ਹੈ।
ਠੀਕ ਹੈ।
ਕੁਝ ਸਮਾਂ ਪਹਿਲਾਂ ਮੋਗੇ 'ਚ ਕਤਲ ਹੋਇਆ ਸੀ ਇੱਕ।
ਹੂੰ
ਤੇ ਇਹ ਗੈਂਗ ਇੱਕ ਹੈਗਾ, ਗੈਂਗ ਗਰੁੱਪ ਜਿਹੜਾ ਹੈਗਾ, ਉਸ ਨੇ ਜ਼ਿੰਮੇਵਾਰੀ ਲਈ ਹੈ।
ਹੂੰ
ਸੋਸ਼ਲ ਮੀਡੀਆ ਤੇ ਜਿਹੜੀ ਉਹ ਇੱਕ ਆਡੀਓ ਵੀ ਸ਼ਾਇਦ ਜਾਰੀ ਕੀਤੀ ਹੈ, ਤੇ ਉਹਦੇ 'ਚ ਇਹ ਦੇਖੋ, ਗੈਂਗਸਟਰ ਜਿਹੜਾ ਪੰਜਾਬ ਦੇ ਵਿੱਚ ਬਹੁਤ ਵੱਡਾ ਫਨੋਮਨਾ ਇਹ ਬਣ ਕੇ ਉੱਭਰਿਆ ਸੀ।
ਹੂੰ
ਹੁਣ ਭਾਵੇਂ ਥੋੜੇ ਰਹਿ ਗਏ ਨੇ, ਪਰ ਗੈਂਗਸਟਰ ਫਨੋਮਨਾ ਅਜੇ ਵੀ ਪੰਜਾਬ 'ਚ ਹੈਗਾ।
ਬਿਲਕੁਲ। ਹੂੰ
ਬੜੀ ਇਹ ਆਪਣੇ ਆਪ 'ਚ ਇੱਕ ਬਹੁਤ ਜਿਹੜੀ ਮੰਦਭਾਗੀ ਗੱਲ ਹੈ ਕਿ ਪੰਜਾਬ ਦੇ ਵਿੱਚ ਗੈਂਗਸਟਰ ਦਾ ਜਿਹੜਾ ਦਾਬਾ ਜਾਂ ਐਂ ਕਹ ਲਓ ਉਹ ਅਜੇ ਵੀ ਹੈਗਾ ਕਿਸੇ ਹੱਦ ਤੱਕ, ਬੇਸ਼ੱਕ ਪਹਿਲਾਂ ਵਰਗਾ ਨਹੀਂ ਹੈ।
ਬਿਲਕੁਲ। ਹੂੰ
ਇਹ ਜਦੋਂ captain amarinder singh ਸਰਕਾਰ ਬਣੀ ਸੀ ਤੇ ਇਹਨਾਂ ਨੇ ਬਹੁਤ ਜ਼ੋਰ ਨਾਲ ਕਾਫੀ ਜਿਹੜੇ ਵੱਡੇ ਗੈਂਗਸਟਰ ਗਰੁੱਪ ਸੀ ਉਹਨਾਂ ਨੂੰ ਖਤਮ ਕੀਤਾ ਜਾਂ ਨਿਊਟਰਲਾਈਜ਼ ਕੀਤਾ, ਉਹਨਾਂ ਦੇ ਬੰਦੇ ਫੜ ਲਏ, ਕੁਝ ਮਾਰੇ ਗਏ, ਪਰ ਅਜੇ ਵੀ ਹੈਗੇ ਨੇ ਕੁਝ ਰਹਿੰਦ ਖੂੰਹਦ ਜਿਹਨੇ ਕਹਿ ਸਕਦੇ ਹੈਗੀ ਹੈ।
ਹੂੰ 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 ਹੂੰ
ਤੇ ਉਹਨਾਂ ਨੇ ਇਹ ਕੰਮ ਜਿਹੜਾ ਇਹ ਕੀਤਾ, ਉਹਨਾਂ ਨੇ ਦਾਅਵਾ ਕੀਤਾ ਵੀ ਅਸੀਂ ਇਸ ਕਰਕੇ ਇਹਦਾ ਬਦਲਾ ਲਿਆ ਕਿ ਜਿਹੜਾ ਬੇਅਦਬੀ ਹੋਈ ਸੀ ਉਸ ਦੇ ਬਦਲਾ ਲੈਣ ਲਈ ਅਸੀਂ ਇਹ ਕਾਰਵਾਈ ਕੀਤੀ ਹੈ।
ਹੂੰ
ਸੋ ਇਹ ਉਹਨਾਂ ਨੇ ਦਾਅਵਾ ਕੀਤਾ।
ਹੂੰ
ਇਹਦੇ ਚ ਕਿੰਨੀ ਕੁ ਸੱਚਾਈ ਹੈ ਜਾਂ ਉਹਦੇ ਕਿਹੜੇ ਲੋਕ ਸ਼ਾਮਲ ਨੇ, ਉਹ ਕਿਹੜੇ ਲੋਕ ਉਹਨਾਂ ਦੇ ਨਾਲ ਮਿਲ ਕੇ ਕੀਤਾ, ਜਿਹੜੇ ਕਰਨ ਵਾਲੇ ਕੌਣ ਸੀ, ਹਾਲਾਂਕਿ ਉਹਨਾਂ ਦੇ ਨਾਂ ਲਿਖੇ ਨੇ ਪਰ ਉਹ ਨਾਂ ਜਾਣੇ ਪਛਾਣੇ ਕੋਈ ਨਹੀਂ ਹੈਗੇ ਜਿਨ੍ਹਾਂ ਦੇ ਬਾਰੇ ਲਿਖਿਆ ਕਿ ਇਹਨਾਂ ਨੇ, ਕਿਉਂਕਿ ਦੋ ਜਾਣੇ ਸੀਗੇ, ਉਹਨਾਂ ਕੋਲੇ ਤਿੰਨ ਵੈਪਨ ਸੀਗੇ ਤੇ ਕਤਲ ਜਿਹੜਾ ਉਹ ਪਲੈਨਡ ਸੀਗਾ, ਕੋਈ ਸਡਨਲੀ ਅਚਾਨਕ ਨਹੀਂ ਹੋਇਆ, ਬਿਲਕੁਲ ਪਲੈਨਡ ਲੱਗਦਾ ਸੀ ਉਹ।
ਹੂੰ ਹੂੰ ਬਿਲਕੁਲ। ਹੂੰ
ਤੇ ਸੋ ਉਹ ਮਸਲਾ ਜਿਹੜਾ ਹੈ ਬੇਅਦਬੀ ਵਾਲਾ, ਕਿਉਂਕਿ ਅੱਜ ਸੁਖਜਿੰਦਰ ਸਿੰਘ ਰੰਧਾਵਾ ਨੇ ਉਹ ਤੇ ਬਿਆਨ ਵੀ ਦਿੱਤਾ ਕਿ ਜੇ ਜਦੋਂ ਅਸੀਂ ਸਜ਼ਾਵਾਂ ਨਹੀਂ ਦੇ ਸਕੇ ਬੇਅਦਬੀ ਦੇ ਦੋਸ਼ੀਆਂ ਨੂੰ ਤੇ ਸਾਨੂੰ 22 ਚ ਸਵਾਲ ਵੀ ਹੋਣਗੇ, ਤੁਸੀਂ ਵਾਅਦੇ ਕੀਤੇ ਸੀਗੇ।
ਹੂੰ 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 ਬਿਲਕੁਲ ਬਿਲਕੁਲ।
ਸੋ ਉਹ ਸਵਾਲ ਅਜੇ ਖੜੇ ਨੇ ਕਿ ਉਹ ਜਿਹੜੇ ਅਸਲੀ ਦੋਸ਼ੀ ਸੀ ਉਹਨੂੰ ਸਜ਼ਾਵਾਂ ਮਿਲੀਆਂ ਕਿ ਨਹੀਂ ਮਿਲੀਆਂ, ਕਿਉਂਕਿ ਜਿਹੜੇ ਮਾਰੇ ਗਏ ਨੇ ਇਹਨਾਂ ਦਾ ਜਿਹੜਾ ਬੇਟਾ ਜਿਹੜਾ ਕਿ ਅਕਿਊਜ਼ ਹੈਗਾ ਉਹਦੇ ਵਿੱਚ ਇੱਕ ਵਨ ਆਫ ਦਾ ਅਕਿਊਜ਼ਡ ਹੈ, ਉਹ ਜ਼ਮਾਨਤ ਤੇ ਰਿਹਾ ਹੋਇਆ ਜਿੰਮੀ।
ਹੂੰ ਹੂੰ ਜੀ ਜੀ। ਹੂੰ ਹੂੰ ਬਿਲਕੁਲ।
ਸੋ ਇਹ ਪਰਿਵਾਰ ਜਿਹੜਾ ਇਹ ਡੇਰਾ ਪ੍ਰੇਮੀ ਸੀਗਾ, ਡੇਰਾ ਫਾਲੋਅਰ ਸੀ, ਤੇ ਹੁਣ ਜਿਹੜੇ ਡੇਰਾ ਪ੍ਰੇਮੀ ਨੇ ਉਹ ਇਕੱਠੇ ਹੋ ਕੇ ਤੇ ਉਹ ਇਸ ਗੱਲ ਤੇ ਪ੍ਰੋਟੈਸਟ ਕਰ ਰਹੇ ਨੇ ਕਿ ਉਹ ਗ੍ਰਿਫਤਾਰੀ ਦੀ ਮੰਗ ਕਰ ਰਹੇ ਨੇ, ਫੜੋ ਉਹਨਾਂ ਨੂੰ, ਕਾਰਵਾਈ ਕਰੋ।
ਹੂੰ ਹੂੰ
ਹਾਲਾਂਕਿ ਉੱਥੇ ਜੋ ਉਹ ਹੁਣ ਜਿਹੜੇ ਪੁਲਿਸ ਅਧਿਕਾਰੀ ਗਏ ਨੇ, ਦੇਖੋ ਕੀ ਬਣਦਾ ਉਹਨਾਂ ਦਾ, ਪਰ ਤਣਾਅ ਵਾਲਾ ਮਾਹੌਲ ਤਾਂ ਪੈਦਾ ਹੋ ਹੀ ਸਕਦਾ ਨਾ ਇੱਥੋਂ, ਜਿਹੜੀ ਮੈਂ ਗੱਲ ਕੀਤੀ ਸੀ, ਕਿਉਂਕਿ ਪਹਿਲਾਂ ਆਪਾਂ ਦੇਖਿਆ ਕਿ ਕਿੰਨੇ ਵਾਰੀ ਇਸ ਮਸਲੇ ਤੇ ਪੰਜਾਬ ਦੇ ਵਿੱਚ ਤਣਾਅ ਵਾਲਾ ਮਾਹੌਲ ਬਣਿਆ, ਟਕਰਾਅ ਦੇ ਵੀ ਹੋਏ ਨੇ ਕਿੰਨੇ ਇਸ ਮਸਲੇ ਤੇ, ਧਾਰਮਿਕ ਜਿਹੜਾ ਇੱਕ ਪੂਰੀ ਟੈਨਸ਼ਨ ਵਾਲਾ ਮਾਹੌਲ ਵੀ ਬਣਦਾ ਰਿਹਾ ਡੇਰਾ ਪ੍ਰੇਮੀਆਂ ਦੇ ਮਸਲੇ ਤੇ, ਡੇਰੇ ਦੇ ਵਿਵਾਦ ਨਾਲ ਜੁੜ ਕੇ।
ਹੂੰ ਬਿਲਕੁਲ ਜੀ, ਬਿਲਕੁਲ। ਹੂੰ ਬਿਲਕੁਲ। ਹੂੰ
ਸੋ ਇਸ ਕਰਕੇ ਖਦਸ਼ਾ ਹੈਗਾ ਕਿ ਇਹ ਵੀ ਕਿਤੇ ਕੋਈ ਟਕਰਾਅ ਦਾ ਜਾਂ ਤਣਾਅ ਦਾ ਮਾਹੌਲ ਨਾ ਬਣ ਜੇ ਤੇ ਇਸ ਨੂੰ ਟੈਕਲ ਮੇਰੇ ਖਿਆਲ ਸਰਕਾਰ ਕਰੇਗੀ।
ਹੂੰ ਹੂੰ
ਪਰ ਜਿਹੜੀ ਆਪਾਂ ਗੱਲ ਕੀਤੀ ਸੀ ਪਹਿਲਾਂ ਕਿ ਡਾਇਵਰਸ਼ਨ ਕਿਸੇ ਵੇਲੇ ਮਸਲੇ ਤੇ ਵੀ ਹੋ ਸਕਦੀ ਹੈ, ਉਹ ਵੀ ਕਰਵਾਈ ਵੀ ਜਾ ਸਕਦੀ ਹੁੰਦੀ ਹੈ, ਮਤਲਬ ਕੋਈ ਵੈਸਟ ਇੰਟਰਸਟ ਕਰਵਾ ਵੀ ਸਕਦੇ ਹੁੰਦੇ ਨੇ।
ਹੋ ਸਕਦੀ ਹੈ, ਬਿਲਕੁਲ। ਹੂੰ ਹੂੰ ਹੂੰ
ਸੋ ਇਸ ਕਰਕੇ ਕਿਹਾ ਨਹੀਂ ਜਾ ਸਕਦਾ। ਅਜੇ ਮੁੱਢਲੀ ਜਿਹੜਾ ਉਹਦੀਆਂ ਜਿਹੜੀ ਫੁਟੇਜ ਹੈ, ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ ਜਿਹੜੀ ਉਸ ਦੀ ਕਿ ਉਹ ਕਿਸ ਤਰ੍ਹਾਂ ਹੋਇਆ, ਉਹ ਵੀ ਮੇਰੇ ਖਿਆਲ ਤੁਹਾਡੇ ਕੋਲ ਵੀ ਹੋਏਗੀ, ਆਪਣੇ ਕੋਲ ਇਹ ਉਹ ਵੀ ਸਾਹਮਣੇ ਆਏ।
ਜੀ। ਹੂੰ ਹੂੰ ਜੀ ਬਿਲਕੁਲ। ਦਰਸ਼ਕ ਦੇਖ ਪਾ ਰਹੇ ਨੇ, ਨਾਲ ਦੀ ਨਾਲ ਚੱਲ ਵੀ ਰਹੀ ਹੈ। ਬੜੀ ਇੱਕ ਤਰ੍ਹਾਂ ਨਾਲ ਇਹ ਕਹਿ ਸਕਦੇ ਹਾਂ ਕਿ ਉਹ ਦੇਖੀ ਨਹੀਂ ਜਾ ਸਕਦੀ ਇਸ ਤਰ੍ਹਾਂ ਦੀ ਉਹ ਮੰਜ਼ਰ ਸੀ, ਜੋ ਘਟਨਾ ਉਹਨਾਂ ਨੇ ਦੋਹਾਂ ਨੌਜਵਾਨਾਂ ਨੇ ਅੰਜਾਮ ਦਿੱਤਾ ਉਸ ਨੂੰ।
ਹਾਂ ਸੋ ਇਸ ਕਰਕੇ ਉਹ ਅਜੇ ਸਵਾਲ ਖੜੇ ਨੇ ਕਿ ਪੂਰੀ ਤਰ੍ਹਾਂ ਜਦੋਂ ਪੁਲਿਸ ਆਪਣਾ ਵਰਸ਼ਨ ਦੇਗੀ ਕਿ ਪੜਤਾਲ ਤੋਂ ਬਾਅਦ ਕੀ ਹੋਇਆ, ਕੌਣ ਸੀਗੇ, ਉਹਦੇ ਨਾਲ ਕਿਹਦੇ ਮਿਲ ਕੇ ਕੀਤਾ, ਕਿ ਉਹਨੇ ਆਪਣੇ ਆਪ ਕੀਤਾ ਜਾਂ ਕੌਣ ਸੀ, ਉਹ ਅਜੇ ਸਵਾਲ ਖੜੇ ਨੇ।
ਹੂੰ ਹੂੰ
ਪਰ ਇੱਕ ਡਿਵਰਸ਼ਨ ਵਾਸਤੇ ਜਾਂ ਇੱਕ ਸੰਵੇਦਨਸ਼ੀਲ ਤਣਾਅ ਦੇ ਮਾਹੌਲ ਵਾਸਤੇ, ਤਣਾਅ ਦੀ ਸੰਭਾਵਨਾ ਖਦਸ਼ੇ ਵਾਸਤੇ ਇੱਕ ਮੁੱਦਾ ਖੜਾ ਤਾਂ ਹੋ ਗਿਆ ਨਾ ਇਸ ਵੇਲੇ, ਤੋਂ ਘੱਟੋ ਘੱਟ ਉਸ ਇਲਾਕੇ ਦਾ ਖੜਾ ਹੀ ਹੋ ਗਿਆ ਨਾ ਇਹ।
ਬਿਲਕੁਲ ਬਿਲਕੁਲ। ਹੂੰ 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 ਹੂੰ
ਸੋ ਇਸ ਕਰਕੇ ਇਹਦੇ ਵਾਚ ਕਰਨ ਦੀ ਲੋੜ ਹੈ ਤੇ ਸਰਕਾਰ ਇਹਨੂੰ ਕਿਵੇਂ ਹੈਂਡਲ ਕਰਦੀ ਹੈ, ਪੁਲਿਸ ਕਿਵੇਂ ਹੈਂਡਲ ਕਰਦੀ ਹੈ, ਇਹ ਅਜੇ ਦੇਖਣਾ ਹੋਊਗਾ।
ਹੂੰ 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 ਬੱਲੀ ਜੀ, ਬਿਲਕੁਲ ਤੁਹਾਡੀ ਗੱਲ ਦਰੁਸਤ ਹੈ, ਕਿਉਂਕਿ ਬਠਿੰਡਾ ਜਾਂ ਫਿਰ ਉਧਰ ਮਾਨਸੇ ਦੀ ਆਪਾਂ ਗੱਲ ਕਰੀਏ, ਉਹ ਤਾਂ ਕਿਸਾਨੀ ਸੰਘਰਸ਼ ਦਾ ਗੜ੍ਹ ਮੰਨਿਆ ਜਾਂਦਾ, ਕਿਉਂਕਿ ਉਹਨਾਂ ਇਲਾਕਿਆਂ ਦੇ ਵਿੱਚੋਂ ਬਹੁਤ ਲਹਿਰਾਂ ਉੱਠੀਆਂ ਨੇ ਕਿਸਾਨੀ ਬਾਰੇ।
ਮਾਲਵਾ ਪੂਰਾ
ਉਨੀ ਜ਼ਿਆਦਾ ਜਿੰਨਾ ਸੰਘਰਸ਼ ਉਹਨਾਂ ਜ਼ਿਲ੍ਹਿਆਂ ਦੇ ਵਿੱਚ, ਉਹਨਾਂ ਮੇਰੇ ਖਿਆਲ ਨਾਲ ਇੱਧਰ ਲੁਧਿਆਣੇ ਦੇ ਇਲਾਕੇ ਦੇ ਵਿੱਚ ਜਾਂ ਜ਼ਿਲ੍ਹੇ ਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਉਨੀਆਂ ਲਹਿਰਾਂ ਉੱਠੀਆਂ ਜੋ ਉਹਨਾਂ ਜ਼ਿਲ੍ਹਿਆਂ ਦੇ ਵਿੱਚੋਂ ਜੋ ਕਿਸਾਨਾਂ ਨੇ ਇੱਕ ਅੱਗ ਬਣ ਕੇ ਮਤਲਬ ਕਿ ਇਸ ਦਾ ਟਾਕਰਾ ਕਰਨ ਦੇ ਵਿੱਚ ਨਿਕਲੇ ਹੋਏ ਨੇ।
ਜੀ ਉਹ ਤਾਂ ਹੈ ਹੀ। ਉਹ ਜਿਹੜਾ ਸਲਾਬਤਪੁਰਾ ਹੈ, ਉਹ ਸਿਰਸੇ ਤੋਂ ਬਾਅਦ ਜਿਹੜਾ ਕੋਈ ਪੰਜਾਬ ਦੇ ਵਿੱਚ ਕੋਈ ਵੱਡਾ ਡੇਰਾ ਹੈ, ਉਹ ਸਲਾਬਤਪੁਰੇ ਹੈ।
ਹੂੰ ਜੀ, ਸਲਾਬਤਪੁਰੇ, ਬਿਲਕੁਲ।
ਤੁਹਾਨੂੰ ਯਾਦ ਹੋਣਾ ਕਿ ਜਿਹੜਾ ਜਦੋਂ ਬੇਅਦਬੀ ਦਾ ਮੁੱਦਾ ਉੱਠਿਆ ਸੀ ਸਭ ਤੋਂ ਪਹਿਲਾਂ, ਕਿ ਜਿਹਦੇ ਚ ਉਹ ਦਸਵੇਂ ਗੁਰੂ ਦੀ ਪੁਸ਼ਾਕ ਉਹ ਜਿਹੀ ਉਸ ਤਰ੍ਹਾਂ ਦੀ ਵਰਗੀ ਪੁਸ਼ਾਕ ਪਾ ਕੇ ਜਿਹੜਾ ਉਹ ਅੰਮ੍ਰਿਤ ਵਾਲਾ
ਹੂੰ ਬਿਲਕੁਲ
ਕਾਂਡ ਹੋਇਆ ਸੀਗਾ, ਜਿੱਥੋਂ ਬਹੁਤ ਵੱਡਾ ਤਣਾਅ ਪੈਦਾ ਹੋਇਆ ਸੀ, ਤੇ ਉਹ ਵੀ ਸਲਾਬਤਪੁਰੇ ਦੀ ਘਟਨਾ ਸੀ।
ਹੂੰ ਹੂੰ ਹੂੰ
ਉਹ
ਬਿਲਕੁਲ।
ਸਲਾਬਤਪੁਰੇ ਹੀ ਕੀਤੀ ਗਈ ਸੀ ਕਾਰਵਾਈ। ਡੇਰਾ ਜਿਹੜਾ ਚੀਫ ਜਿਹੜਾ ਕਿ ਹੁਣ ਜੇਲ੍ਹ 'ਚ ਹੈ,
ਹੂੰ
ਰਾਮ ਰਹੀਮ, ਗੁਰਮੀਤ ਰਾਮ ਰਹੀਮ, ਉਹ ਸਲਾਬਤਪੁਰੇ ਹੈ।
ਹੂੰ
ਤੇ ਸਲਾਬਤਪੁਰੇ ਬਹੁਤ ਵੱਡਾ ਇਕੱਠ ਸੀਗਾ ਉਸ ਵੇਲੇ, ਤੇ ਪਹਿਲਾਂ ਵੀ ਵੱਡੇ ਇਕੱਠ ਹੁੰਦੇ ਰਹੇ ਨੇ। ਸੋ ਤੁਹਾਡੀ ਗੱਲ ਬਿਲਕੁਲ ਠੀਕ ਹੈ ਕਿ ਮਾਲਵੇ ਦਾ ਧੁਰਾ ਉਹ ਏਰੀਆ, ਇਲਾਕਾ, ਉਸੇ ਸਾਰੇ ਮਾਲਵੇ 'ਚ ਬਠਿੰਡਾ, ਸੰਗਰੂਰ, ਬਰਨਾਲੇ ਜਿਹੜਾ ਏਰੀਆ, ਮਾਨਸਾ, ਇਹਦੇ 'ਚ ਪਹਿਲਾਂ ਵੀ ਅੰਦੋਲਨ ਤਕੜੇ ਹੁੰਦੇ ਰਹੇ ਨੇ।
ਜੀ ਹੂੰ ਬਿਲਕੁਲ। ਹੂੰ
ਹੁਣ ਵੀ ਬੀਕੇਯੂ ਦਾ ਜਿਹੜਾ ਬਹੁਤ ਵੱਡਾ ਜਿਹੜਾ ਇੰਪੈਕਟ ਹੈ, ਅਸਰ ਹੈ, ਪ੍ਰਭਾਵ ਹੈ, ਤੇ ਇਸ ਵੇਲੇ ਉਹ ਇਹਦੇ 'ਚ ਹੈਗਾ, ਇਹ ਮਾਲਵੇ 'ਚ ਹੈਗਾ, ਮਾਲਵੇ ਦੇ ਇਹਨਾਂ ਜ਼ਿਲ੍ਹਿਆਂ 'ਚ ਹੀ ਹੈਗਾ ਜੀ।
ਹੂੰ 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 ਸੋ ਬਹੁਤ ਧੰਨਵਾਦ ਬੱਲੀ ਸਾਹਿਬ, ਤੁਸੀਂ ਬੜੇ ਅੱਛੇ ਤਰੀਕੇ ਨਾਲ ਜੋ ਅੱਜ ਦੀਆਂ ਤਿਰਛੀ ਨਜ਼ਰ ਆਪਣੀ ਜੋ ਵੱਡੀਆਂ ਤੇ ਤਾਜ਼ਾ ਖਬਰਾਂ ਮੈਂ ਕਹਾਂਗਾ ਕਿ ਉਹਨਾਂ ਦੇ ਉੱਤੇ ਪਾਈ ਹੈ ਤੁਸੀਂ। ਵੈਸੇ ਅਸੀਂ ਦਰਸ਼ਕਾਂ ਨੂੰ ਵੀ ਅਪੀਲ ਕਰਾਂਗੇ ਬਾਰ-ਬਾਰ ਕਿ ਉਹ ਸਾਨੂੰ ਕਮੈਂਟਸ ਦੇ ਵਿੱਚ ਆਪਣੇ ਸਵਾਲ ਕਰ ਸਕਦੇ ਨੇ, ਜਿਵੇਂ ਕਿ ਕੱਲ੍ਹ ਵੀ ਬੀਤੇ ਦਿਨ ਵੀ ਸਾਨੂੰ ਜੋ ਸਵਾਲ ਆਏ ਨੇ, ਅਸੀਂ ਕੋਸ਼ਿਸ਼ ਕੀਤੀ ਹੈ ਕਿ ਉਹਨਾਂ ਨੂੰ ਸਹੀ ਜੋ ਇਨਫੋਰਮੇਸ਼ਨ ਆ ਉਹ ਉਹਨਾਂ ਤੱਕ ਪਹੁੰਚਾਈ ਜਾਵੇ। ਅੱਜ ਵੀ ਜੋ ਸਾਨੂੰ ਸਵਾਲ ਆਏ ਨੇ ਇੱਕ ਦੋ, ਅਸੀਂ ਉਹਨਾਂ ਦੇ ਜਵਾਬ ਲਏ ਨੇ ਤੇ ਬੱਲੀ ਸਾਹਿਬ ਨੇ ਉਹਨਾਂ ਦੇ ਜਵਾਬ ਦਿੱਤੇ ਨੇ। ਸੋ ਤਾਜ਼ਾ।